ਇਹਨਾਂ ਨੂੰ ਮੇਰਾ ਘਰ ਹੀ ਲੱਭਾ ਜੀ। ਮੈਨੂੰ ਪਤਾ ਜਿੰਨਾਂ ਨੇ ਮਹੱਲੇ ਚੋਂ ਕਿਹਾ, ਮੈਨੂੰ ਪਤਾ ਰਾਤੀ ਇੱਕ ਡੇਢ ਵਜੇ ਤੱਕ ਪਰਸੋਂ ਗੱਲਾਂ ਕਰਦੇ ਰਹੇ ਲੋਕ ਇੱਥੇ ਬੂਹੇ ਗੜੀ। ਆ ਮੈਂ ਵੀ ਕੀ ਨਾ ਉਹਦਾ ਹੀ ਲਵਾਂਗਾ ਜਦੋਂ ਲੋੜ ਪੈਣੀ, ਉਹ ਤੋਂ ਪਹਿਲੇ ਨਾਂ ਨਹੀਂ ਮੈਂ ਲੈਣੇ ਉਹਨਾਂ ਦੇ।
ਹੂੰ
ਜੋ ਮਰਜ਼ੀ ਪੁਲਿਸ ਵਾਲਿਆਂ ਨੂੰ ਹੋਰ ਕੋਈ ਮਤਲਬ ਅਫਸਰਾਂ ਨੂੰ ਕੁਛ ਨਹੀਂ ਦਿਖਣ ਡੇ।
ਹੂੰ ਕਿੰਨੇ ਕਿੰਨੇ
ਆਹ ਮੈਂ ਪ-
ਪਰ ਜਿਹੜੀਆਂ ਗੱਲਾਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਨਸ਼ਾ ਵੇਚਿਆ ਜਾ ਰਿਹਾ ਸੀ, ਉਹਦੇ ਬਾਰੇ ਕੀ?
ਜਾਣੇ ਰਹਿੰਦੇ?
ਨਸ਼ਾ ਮੰਨਦਾ ਮੇਰਾ ਬੇੜਾ ਜੇ ਗਲਤ ਹੀ ਛੋਟਾ, ਮੈਂ ਗੱਲ ਮੈਂ ਨਹੀਂ ਮੁੱਕਰਦਾ, ਮੈਂ ਭਾਵੇਂ ਪਿਓ ਉਹਦਾ।
ਹੂੰ ਹੂੰ
ਉਹਨੇ ਜਿੱਥੇ ਮਿਲਦਾ ਇੱਕ ਗੋਲੀ ਮਾਰ ਦੋ, ਫੜ ਲਓ ਬੇਸ਼ੱਕ।
ਹੂੰ
ਮੈਂ ਆਪਣੇ ਪੁ- ਮੈਂ ਲੁਕਾ ਨਹੀਂ ਕਰਨ ਵਾਲਾ ਬੰਦਾ ਕਿ ਮੈਂ ਰੱਬ ਨੂੰ ਮੰਨਣ ਵਾਲਾ।
ਹੂੰ
ਜੇ ਅੱਜ ਮੇਰਾ ਬੱਚਾ ਗਲਤ ਹੈ ਤੇ ਮੈਂ ਗਲਤ ਮੰਨਾਂਗਾ।
ਹੂੰ
ਪਰ ਆ ਜਿਹੜੀ ਕਾਰਵਾਈ ਹੋਈ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਵੇਖਣਾ ਕਿ ਮੇਰੀ ਮਾਂ ਦੀ ਬੜੀ ਬਲਾਤੀ ਨਿਸ਼ਾਨੀ ਤੋੜਤੀ ਆ।
ਹੂੰ ਕਿੰਨੇ ਜਾਣੇ ਰਹਿੰਦੇ ਸੀ ਟੋਟਲ ਘਰ?
ਹੈਂ?
ਕਿੰਨੇ ਜਾਣੇ ਟੋਟਲ?
ਘਰ 'ਚ ਕਿੰਨੇ ਜੀ ਰਹਿੰਦੇ ਸੀ?
ਆਈ ਆਪ ਬੱਚੇ ਨਾਲ
ਟੋਟਲ ਕਿੰਨੇ ਜਾਣੇ ਸੀਗੇ?
ਆਈ ਬਸ ਐ ਮੈਂ ਨਹੀਂ, ਬਾਕੀ ਤੋਂ ਘਰੋਂ ਨਿਕਲੇ ਹੀ ਆ ਜੀ। ਉਹ ਕੱਢਿਆ ਘਰੋਂ ਬੇਦਖਲ ਕਰ ਦਿੱਤਾ, ਹੁਣ ਬੇਕਾਰ ਹੀ ਕਰ ਦਿੱਤਾ ਘਰੋਂ।
ਹੂੰ ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਬੇਘਰ ਕਰ ਦਿੱਤਾ ਗਿਆ ਹੁਣ?
ਹੁਣ ਮੈਂ ਨਾ ਕੰਮ ਤੇ ਜਾਣ ਜੋਗਾ, ਬੂਹਾ ਖੁੱਲਾ ਕਿੱਥੇ ਛੱਡ ਕੇ ਮੈਂ ਜਾਵਾਂ, ਮੈਨੂੰ ਇਹ ਦੱਸੋ।
ਹੂੰ
ਰਹੋਗੇ ਕਿੱਥੇ ਹੁਣ?
ਰਹਿਣਾ ਕੀ ਇੱਥੇ ਅੰਦਰੇ ਰਹਿਣਾ ਪੈਣਾ, ਰਹਿਣਾ ਕਿੱਥੇ ਆ? ਹੁਣ ਕੋਈ ਮੁ- ਚੰਗਾ ਬੰਦਾ ਉੱਠੇਗਾ ਤੇ ਪਤਾ ਦੀ ਸਾਡੀ ਕੋਈ ਮਦਦ ਕਰੇਗਾ ਨਹੀਂ ਕਿ ਨਹੀਂ, ਜਿਹੜਾ ਵੀ ਕੰਮ ਕਰਾ ਦੇ ਮਾੜਾ ਮੋਟਾ।
ਠੀਕ ਠੀਕ।
ਇਹ ਗੱਲ ਹੈ। ਮੇਰੀਆਂ ਕੁੜੀਆਂ ਨੂੰ ਬਾਹਰ ਪਾਤਾ ਨਾ, ਕੋਈ ਗੱਲ ਨਹੀਂ।
ਚੁੱਪ ਕਰ ਜਾ ਬੱਚਿਓ, ਚੁੱਪ ਕਰੋ।
ਇਹਨਾਂ ਤਿੰਨ ਬੱਚੇ
ਤਿੰਨੇ ਪੋਤੇ
ਤੁਸੀਂ ਪਿੱਛੇ ਆਇਓ।
ਦਾਦੀ ਆ ਲੈ ਲਓ।
ਪਿੱਛੇ ਆਓ। ਆਇਓ ਉਧਰ। ਦੱਸ ਦਿਓ ਕੀ ਗੱਲ,
ਕਹਿ ਚਾਹੀਏ ਚਾਹੀਏ ਚਾਹੀਏ।
ਦੱਸੋ।
ਇਹ ਮੇਰੀਆਂ ਤਿੰਨੇ,
ਲੈ ਜਾ, ਲੈ ਜਾ, ਨਾਲ ਹੀ ਉਧਰ।
ਇਹਨਾਂ ਨੂੰ ਮੈਂ ਪਾਲਦਾ ਪਿਆ ਵਾਂ। ਆਹ ਤਾਂ ਗੁਆਂਢੀਆਂ ਦੀ ਕੁੜੀ ਹੈ ਘਰ ਜਿਹੜੀ ਖਲੋਤੀ ਆ, ਇਹ ਵੀ ਮੇਰੀ ਪੋਤਰੀ ਹੈ, ਸਮਝ ਲਓ ਜੋ ਮਰਜ਼ੀ ਆ।
ਪਰ ਆਹ ਦੋ ਬੱਚੀਆਂ ਵੀ ਘਰੇ ਰਹਿੰਦੀਆਂ ਸੀ ਤੁਹਾਡੇ ਨਾਲ ਹੀ?
ਮੇਰੇ ਨਾਲ ਹੀ ਰਹਿੰਦੀਆਂ, ਮੈਂ ਉਹ ਪਾਲੀਆਂ ਜੀ। ਉਹਦੇ ਘਰੋਂ ਕੱਢਿਆ ਉਹਨੂੰ ਅਸੀਂ, ਉਹ ਜੰਮ ਕੇ ਸਾਡੇ ਹਵਾਲੇ ਕਰ ਗਿਆ। ਘਰ ਵਾਲੀ ਉਹਦੀ ਗਈ, ਬਾਰਾਂ ਤੇਰਾਂ ਸਾਲ ਹੋ ਗਏ, ਉਹ ਨਹੀਂ ਆਈ ਮੁੜ ਕੇ।
ਇਹਨਾਂ ਕੁੜੀਆਂ ਦਾ ਪਾਲਣ ਪੋਸ਼ਣ ਤੁਸੀਂ ਕਰਦੇ ਰਹੇ?
ਅਸੀਂ ਕਰਨ ਤੇ ਸਾਰਾ ਕੁਝ ਤੇ ਵੇਂਦੇ ਪਏ, ਸਭ ਕੁਝ ਅਸੀਂ ਕਰਨ ਦੇ ਆ।
ਪੜ੍ਹਾਈ ਲਿਖਾਈ ਦਾ ਸਾਰਾ ਤੁਸੀਂ ਵੇਂਦੇ?
ਦਿਹਾੜੀਆਂ ਕਰਦੇ ਤੇ ਇਹਨਾਂ ਨੂੰ ਸਰਕਾਰੀ ਸਕੂਲ ਪਾਏ ਦੇ।
ਮੈਂ ਦਿਹਾੜੀ ਡੱਪਾ ਮਿਲ ਗਿਆ, ਠੀਕ ਹੈ, ਨਹੀਂ ਤਾਂ ਦਿਹਾੜੀਆਂ ਤੇ ਜਾਂਦਾ, ਡਰਾਈਵਰੀ ਕਰਦਾ। ਹਾਂਜੀ,
ਤੁਸੀਂ ਪੁਲਿਸ ਨੂੰ ਦੱਸਿਆ ਨਹੀਂ ਵੀ ਮੈਂ ਤੇ ਉਹਨੂੰ ਫਾਰਗਰਦੀ ਦਿੱਤੀ ਫਿਰ ਵੀ?
ਦਿੱਤਾ ਸਭ ਕੁਝ ਦੱਸਿਆ ਤੇ ਹੈਗਾ, ਪਰ ਕਾਗਜ਼ ਪੱਤਰ ਹੀ ਹੁਣ ਅੰਦਰੋਂ ਲੈਣ ਚੱਲਿਆ ਤੇ ਤਾਲਾ ਲਾਇਆ, ਮੁੰਡਾ ਚਾਬੀ ਲੈ ਗਿਆ ਵੱਡਾ ਨਾਲ, ਕਿਤੇ ਡਰਦਾ ਭੱਜ ਗਿਆ।
ਹੂੰ ਹੂੰ। ਤੁਹਾਨੂੰ ਪਹਿਲਾਂ ਇਨਫੋਰਮੇਸ਼ਨ ਦਿੱਤੀ ਸੀ ਪੁਲਿਸ ਨੇ?
ਕੋਈ ਨਹੀਂ ਆਪਾਂ ਦੱਸਿਆ ਜੀ, ਕੁਛ ਨਹੀਂ ਦੱਸਿਆ।
ਪੁਤਲਾ ਨਹੀਂ। ਕੀ ਨਾਂ ਤੁਹਾਡਾ? ਰਾਜਕੁਮਾਰ। ਸਾਨੂੰ ਨੋਟਿਸ ਹੀ ਮਿਲ ਜਾਂਦਾ ਤਾਜ਼ੀ ਟਾਈਮ ਨੂੰ, ਠੀਕ ਹੈ ਜੀ। ਹਾਂ ਸਰ।
ਹੂੰ।
ਅੱਜ ਮੇਰੀਆਂ ਪੋਤਰੀਆਂ ਘਰੋਂ ਬੇਘਰ ਕਰਾਤੀਆਂ ਨੇ।
ਪੁਲਿਸ ਨੇ ਕੋਈ ਨੋਟਿਸ ਨਹੀਂ ਦਿੱਤਾ, ਆਂਦਾ ਸਾਡੇ ਢਾਹ ਤਾ।
ਬਸ।
ਜੇ ਬਣੇ ਕੋਠੀ ਬਣੀ ਹੁੰਦੀ ਤੇ ਅਸੀਂ ਕਹਿੰਦੇ ਵੀ ਸਾਡੀ ਕੋਠੀ ਬਣੀ ਹੈ, ਢਾਹ ਦੋ। ਅੱਜ ਜਿਪਸਾਂ ਪਈਆਂ ਨੇ।
ਬਾਕੀ ਮੈਨੂੰ ਪਤਾ ਵਾ ਮੁਹੱਲੇ 'ਚ ਜਿਹੜੇ ਪਰਸੋਂ ਰਾਤੀ ਖਾਪਾਂ ਦੇ ਸੀ ਨਾ, ਉਹ ਮੈਨੂੰ
ਹੂੰ।
ਗੇਟ ਆ ਤਾਂ ਸਾਡਾ ਉਹ ਟੁੱਟਾ ਸੀ, ਉਹ ਤੇ ਤਾਲਾ ਨਹੀਂ, ਰੱਸੀ ਬੰਨੀ ਸੀ, ਖੁਦ ਵੇਖਿਆ ਗੇਟ ਨੂੰ ਰੱਸੀ ਬੰਨੀ ਹੈ।
ਪਤਾ ਸੀ ਨਾ ਹੀ ਉਦੋਂ ਲੈਣਾ ਜਦੋਂ ਕੰਮ ਚੁੱਕਿਆ ਜਾਏਗਾ ਜ਼ਿਆਦਾ ਕਦਮ, ਨਾ ਹੀ ਉਦੋਂ ਲੈਣਾ ਮੈਂ।
ਹਾਂਜੀ।
ਛੋਟੇ ਦਾ ਨਾਮ ਮਨਦੀਪ ਆ।
ਉਹ ਮੁੰਡਾ ਕਿੱਥੇ ਨੇ? ਉਹ ਕਿੱਥੇ ਆ?
ਉਹਨੂੰ ਘਰੋਂ ਕੱਢਿਆ ਨਹੀਂ, ਉਹ ਜੋ ਜਦੋਂ ਆਇਆ ਮੁੜ ਕੇ ਵੜਿਆ ਨਹੀਂ ਘਰ।
ਉਹ ਸਾਨੂੰ ਪਤਾ ਹੀ, ਸਾਡੇ ਕੋਲ ਵੜਦਾ ਹੀ ਨਹੀਂ ਹੁਣ।
ਇੱਕ ਰਾਤ ਰਿਹਾ ਇੱਥੇ, ਮੁੜ ਕੇ ਵੜਿਆ ਨਹੀਂ।
ਅੱਠ ਨੌ ਮਹੀਨੇ ਹੋ ਗਏ ਜੋ ਦਿਨ ਹੋਇਆ ਸਾਡੇ ਕੋਲ ਘਰ ਆਇਆ।
ਸਾਡੇ ਕੋਲ ਘਰ ਨਹੀਂ ਆਇਆ।
ਬੱਚੀਆਂ ਵੀ ਅਸੀਂ ਪਾਲਣ ਦੇ।
ਕਿੰਨੇ ਬੱਚੇ? ਉਹ ਕੁੜੀ ਇੱਕ ਜਾਂ ਤੇ ਦੋਵੇਂ ਦੀ ਕੁੜੀ ਵਿਚਾਰੀ। ਉਹਦਾ ਪ੍ਰੇਮ ਪਿਆਰ ਸਾਡੇ ਨਾਲ ਸਾਡੇ ਕੋਲ ਰਹਿੰਦੀ, ਉਹ ਵੀ ਖੇਡਦੀ ਰਹਿੰਦੀ ਤਾਂ ਕਰਕੇ ਇੱਧਰ ਸਾਡੇ ਨਾਲ। ਆਹ ਦੋਵੇਂ ਇੱਕ ਕਰ ਲਈ। ਹਾਂਜੀ, ਦੋਵੇਂ ਮਨਦੀਪ ਦੀਆਂ ਨੇ। ਤਲਾਕ ਹੋ ਗਈ, ਬਾਰਾਂ ਤੇਰਾਂ ਸਾਲ ਹੋ ਗਏ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਜਿਹੜੇ ਕਾਫੀ ਅ, ਬਰਾਮਦਗੀਆਂ ਵੱਡੀਆਂ ਹੋਈਆਂ ਔਰ ਬਹੁਤ ਸਾਰੇ ਸਮਗਲਰ, ਪੈਡਲਰ, ਸਪਲਾਇਰ ਸਾਰੇ ਫੜੇ ਗਏ ਆ। ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਵੀ ਦੋ ਸੌ ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਚ ਤੋਂ ਹੀਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ 'ਚ। ਇਸ ਤੋਂ ਇਲਾਵਾ ਜਿਹੜਾ ਇਲ ਗੋਟਨ ਮਨੀ ਨਾਲ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ। ਤਾਂ ਅਸੀਂ ਅਸੀਂ ਇੱਥੇ ਗਵਾਲ ਮੰਡੀ 'ਚ ਹੈਗੇ ਆ। ਮਨਦੀਪ ਏਲੀਅਸ ਕਾਲੀ ਜਿਹੜਾ ਹੈਗਾ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਅੱਠ ਮੁਕੱਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਹੈ। ਔਰ ਇਹ ਸਾਰੇ ਮੁਕੱਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮੁਕੱਦਮੇ 'ਚ ਭੱਜਿਆ ਵੀ ਹੋਇਆ ਹੁਣ। ਤੇ ਜੇ ਇਹਦੀ ਪਿਛੋਕੜ ਦੇ ਵਿੱਚ ਝਾਤੀ ਮਾਰੀ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਦੋ ਹਜ਼ਾਰ ਪੰਦਰਾਂ। ਉਸ ਤੋਂ ਬਾਅਦ ਅਠਾਰਾਂ ਚ, ਉੱਨੀ ਚ, ਵੀਹ ਚ ਇਸ ਤਰ੍ਹਾਂ ਮੁਕੱਦਮੇ ਜਿਹੜੇ ਅੱਠ ਦਰਜ ਹੋਏ ਆ। ਸੋ ਮੈਂ ਅ, ਇਹਦੇ 'ਚ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦਾ ਆਰਡਰ ਕੀਤਾ ਗਿਆ, ਉਹਦੇ ਉਹਨੂੰ ਅਸੀਂ ਪੁਲਿਸ ਇਮਦਾਦ ਮੰਗੀ ਗਈ ਸਾਡੇ ਵੱਲੋਂ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ, ਸੋ that ਸਾਡੇ ਸਮਾਜ 'ਚ ਇੱਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ, ਉਹਨਾਂ ਦਾ ਅੰਜਾਮ ਕੀ ਹੁੰਦਾ ਹੈ। ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ। ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ, ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਇੱਕ ਅ, ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ 'ਚ ਹੀ ਲੈਂਡ ਅਪ ਕਰਦਾ। ਸੋ ਮੈਂ, ਹਾਂਜੀ,
ਸਰ ਜੀ ਸਰ, ਇਹ ਪ੍ਰਾਪਰਟੀ ਕਦੋਂ ਬਣੀ ਸੀ ਤੇ ਕਿਹਦੇ ਨਾਂ ਤੇ ਹੈਗੀ ਜੀ?
ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ, ਕਿਉਂਕਿ ਉਹ ਉਹਨਾਂ ਦਾ ਆਰਡਰ ਹੈ। ਮੇਰੇ ਵੱਲੋਂ ਕੋਈ, ਅਸੀਂ ਤਾਂ ਪੁਲਿਸ ਹੈਲਪ ਦੇਣ ਆਏ ਆ ਤੇ ਇੱਕ ਮੈਸੇਜ ਦੇਣ ਆਏ ਆ। ਜਿਹੜੀ ਡੈਮੋਲੀਸ਼ਨ ਦਾ ਆਰਡਰ ਹੈ, ਮੈਂ ਤੁਹਾਨੂੰ ਫੇਰ ਕਲੀਅਰ ਕਰਦਾ, ਉਹ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਿਟਨ ਪੁਲਿਸ ਹੈਲਪ ਮੰਗੀ ਜਾਂਦੀ, ਉਹ ਜੋ ਅਸੀਂ ਮੁਹੱਈਆ ਕਰਾਉਂਦੇ ਆ। ਸਪੈਸ਼ਲੀ ਇਹਨਾਂ ਕੇਸਾਂ 'ਚ ਪ੍ਰਾਇੋਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਰਿਲੇਟਡ।
ਸਰ, ਇਹ ਕਦੋਂ ਤੋਂ ਕੰਮ ਕਰ
ਸਰਕਾਰੀ ਜਿਹੜਾ ਆ ਗ੍ਰਿਫਤਾਰ ਕੀਤਾ ਕਿ ਜ- ਅਹ ਫਰਾਰ ਹੈ?
ਇਹ ਭੱਜਿਆ ਹੋਇਆ ਜੀ ਕੇਸਾਂ 'ਚ, ਪਹਿਲੇ ਬਹੁਤ ਸਾਰੇ ਕੇਸਾਂ 'ਚ ਭ- ਅਹ ਗ੍ਰਿਫਤਾਰ ਹੋ ਚੁੱਕਾ ਸੀ, ਹੁਣ ਇਹ ਭਗੌੜਾ ਇਸ ਟਾਈਮ।
ਸਰ, ਇਹ ਕਦੋਂ ਤੋਂ ਕੰਮ ਕਰ ਰਿਹਾ, ਕਿਹੜੇ ਕਿਹੜੇ ਇਲਾਕਿਆਂ 'ਚ ਸਰਗਰਮ ਸੀ?
ਦੇਖੋ, ਦੋ ਹਜ਼ਾਰ ਪੰਦਰਾਂ 'ਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਨੂੰ। ਇਹਦੇ 'ਚ ਕੰਟੋਨਮੈਂਟ ਤੇ ਸਦਰ ਥਾਣੇ 'ਚ ਹੀ ਜ਼ਿਆਦਾ ਮੁਕੱਦਮੇ ਇੱਥੇ ਹੈਗੇ ਆ, ਜਿਹੜਾ ਲੋਕਲ ਇਹਦਾ ਰਿਹਾਇਸ਼ੀ ਥਾਣਾ ਹੈ। ਫਿਰ ਸਤਾਰਾਂ ਅ, ਸੋਲਾਂ ਜੁਲਾਈ ਨੂੰ ਹੋਇਆ ਅਠਾਰਾਂ 'ਚ, ਪੰਦਰਾਂ ਅੱਠ ਨੂੰ ਹੋਇਆ, ਫਿਰ ਗਿਆਰਾਂ ਦੋ ਉੱਨੀ ਨੂੰ ਹੋਇਆ, ਚੌਵੀ ਤਿੰਨ ਨੂੰ ਵੀਹ ਨੂੰ ਹੋਇਆ, ਸਤਾਰਾਂ ਚਾਰ ਦੋ ਹਜ਼ਾਰ ਵੀਹ ਦੇ ਵਿੱਚ ਫੇਰ ਹੋਇਆ, ਫਿਰ ਦਸ ਇੱਕ ਤੇਈ ਤੇ ਜਿਹੜੇ ਪੱਚੀ ਦੇ ਵਿੱਚ ਵੀ ਨਵੀਂ ਜਿਹੜੀ F I R under ਇੱਕ ਸੌ ਨੌਂ ਤਿੰਨ ਜਿਹੜਾ ਬੀ ਐਨ ਐਸ ਤੇ ਆਰਮਜ਼ ਐਕਟ ਦਾ ਪਰਚਾ ਹੈ, ਜਿਹਦੇ ਚ ਨਜਾਇਜ਼ ਹਥਿਆਰ ਵੀ ਅ, ਇਹਦੇ ਚ ਸ਼ੋਅ ਹੋਇਆ। ਔਰ ਇਸ ਤੋਂ ਇਲਾਵਾ ਡੀ ਡੀ ਆਰ ਦੇ ਵਿੱਚ ਇੱਕ ਸੌ ਦਸ ਦਾ ਕਲੰਦਰ।